ਦੇਖੋ, ਫਿਲਹਾਲ ਸਾਡਾ ਉਨੱਤੀ ਤਰੀਕ ਦਾ ਕੋਈ ਪ੍ਰੋਗਰਾਮ ਨਹੀਂ ਹੈ, ਅਸੀਂ ਕੁਛ ਨਹੀਂ ਉਨੱਤੀ ਨੂੰ ਕਰ ਰਹੇ। ਕਿਸੇ ਤਰ੍ਹਾਂ ਦੀ ਵੀ ਹਾਲਤ ਤਬਦੀਲੀ ਹੋ ਗਈ, ਕੋਈ ਇਹੋ ਜਿਹੀ ਹਾਲਤ ਬਣ ਜਾਂਦੀ ਹੈ, ਫਿਰ ਸਾਨੂੰ ਉਡੀਕਣਾ ਨਹੀਂ ਪੈਂਦਾ ਵੀ ਉਨੱਤੀ ਕਰੀਏ ਕਿ ਅਠਾਈ ਕਰੀਏ। ਕੋਈ ਇਹੋ ਜਿਹੀ ਹਾਲਤ ਬਣ ਜਾਂਦੀ ਹੈ, ਕੋਈ ਇਹੋ ਜਿਹੀ ਕੋਈ ਸਥਿਤੀ ਪੈਦਾ ਕਰ ਦਿੰਦੇ ਆ ਸਟੇਟ ਕਿ ਕੋਈ ਵੱਡਾ ਅਟੈਕ ਕਰ ਦਿੰਦੀ ਹੈ, ਕੋਈ ਵੱਡਾ ਨੁਕਸਾਨ ਕਰਨ ਦੇ ਰੌਂ ਚ ਆਉਂਦੀ ਹੈ, ਉਸ ਟਾਈਮ 'ਤੇ ਅਸੀਂ ਚੁੱਪ ਬੈਠਣ ਵਾਲੇ ਹਾਂ।
ਅਸੀਂ ਅਸੀਂ ਤੁਹਾਡੇ ਮਾ- ਇਸ ਗੱਲ ਦਾ ਇਸ ਮਾਧਿਅਮ ਰਾਹੀਂ ਅਸੀਂ ਉਹਨਾਂ ਸਾਥੀਆਂ ਨੂੰ ਸੁਨੇਹਾ ਭੇਜਣਾ ਚਾਹੁੰਦੇ ਹਾਂ।
ਜਿਹੜਾ
ਪਹਿਲਾਂ ਵੀ ਭੇਜਿਆ ਸੀਗਾ ਕਿ ਜੇ ਏਡੇ ਵੱਡਾ ਉਹਨਾਂ ਨੇ ਪ੍ਰਬੰਧ ਕਰ ਲਏ, ਤੁਹਾਨੂੰ ਦਿੱਲੀ ਨਹੀਂ ਜਾਣ ਦੇਣਾ। ਜਦੋਂ ਉਹ ਕੰਧਾਂ ਕੱਢਣ ਲੱਗ ਗਏ, ਬੈਰੀਕੇਡ ਲਾਤੇ, ਤੁਸੀਂ ਦਿੱਲੀ ਕੀ ਹਟਦੇ, ਤੁਸੀਂ ਤਾਂ ਦੁਨੀਆ 'ਚ ਜਾ ਵੜਿਆ ਤੁਹਾਡਾ ਅੰਦੋਲਨ। ਤਾਂ ਇਹ ਜਿੱਦਣ ਛੱਡ ਦੇਣ ਕਿਸੇ ਹਰ ਹਾਲ ਦਿੱਲੀ ਜਾਣਾ, ਉੱਥੇ ਬੈਠਣ, ਲੰਮਾ ਸਮਾਂ ਬੈਠਣ, ਸਰਕਾਰ ਦਾ ਬਹੁਤ ਵੱਡਾ ਲਾਸ ਹੋਊਗਾ,
ਤਾਂ ਹੁਣ ਤੱਕ ਦੇ ਜੇ ਗੱਲ ਕਰੀਏ, ਕਿਸਾਨ ਜਥੇਬੰਦੀਆਂ ਉੱਥੇ ਬੈਠੀਆਂ ਨੇ, ਤਾਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਆਪਣੇ ਤਜਰਬੇ ਤੋਂ ਇਸ ਨੂੰ ਕਿਵੇਂ ਦੇਖਦੀ ਹੈ ਜੀ?
ਹੋਰ ਨੁਕਸਾਨ ਨਾ ਹੋਵੇ।
ਦੇਖੋ, ਸਾਡੇ ਤਜਰਬੇ ਮੁਤਾਬਕ ਅਸੀਂ ਆਪਦਾ ਕਰ ਰਹੇ ਹਾਂ ਜਿਹੜਾ ਸਾਡਾ ਤਜਰਬਾ ਹੈ। ਅੱਜ ਅਸੀਂ ਇਸ ਹਾਲਤ ਦੇ ਵਿੱਚ ਕਿਸੇ ਦੂਜੀ ਜਥੇਬੰਦੀ, ਸੰਘਰਸ਼ ਕਰਦੀ ਜਥੇਬੰਦੀ ਤੇ ਕੋਈ ਟਿੱਪਣੀ ਕਰੀਏ, ਮੈਨੂੰ ਲੱਗਦਾ ਵੀ ਇਹ ਠੀਕ ਨਹੀਂ ਹੋਣੀ, ਘੋਲ ਨੂੰ ਨੁਕਸਾਨ ਕਰੂਗੀ। ਜੇ ਅੰਦਰਗਤੀ ਗੱਲਾਂ ਸਾਡੀਆਂ ਕਿਤੇ ਹੋਵੇ, ਕੋਈ ਸਲਾਹ ਲਵੇ ਤਾਂ ਅਸੀਂ ਕਰ ਸਕਦੇ ਹਾਂ, ਅੰਦਰ ਬੈਠ ਕੇ ਕਰ ਸਕਦੇ ਹਾਂ। ਅਸੀਂ ਇਸ ਹਾਲਤ ਦੇ ਵਿੱਚ ਸਾਡਾ ਕੀ ਡਿਊਟੀ ਬਣਦੀ ਹੈ, ਕੀ ਫਰਜ਼ ਬਣਦਾ, ਤੁਸੀਂ ਸਾਡੇ ਨਾਲ ਜੁੜੇ ਰਹਿੰਦੇ ਹੋ। ਅਸੀਂ ਕਿਤੇ ਕਿਸੇ ਮੌਕੇ ਦੀ ਕੁਤਾਹੀ ਨਹੀਂ ਕੀਤੀ। ਜਦੋਂ ਵੀ ਕੋਈ ਐਕਸ਼ਨ ਆਉਂਦਾ, ਕੰਧਾਂ ਕੱਢੀਆਂ ਨੇ ਬਾਰਾਂ ਪਹਿਲਾਂ ਸ਼ੁਰੂ ਹੋਈਆਂ ਨੇ ਬਾਰਾਂ ਤਰੀਕ ਨੂੰ, ਤੇਰਾਂ ਦਾ ਉਹਨਾਂ ਦਾ ਐਕਸ਼ਨ ਸੀਗਾ, ਬਾਰਾਂ ਤਰੀਕ ਨੂੰ ਸਾਡਾ ਵਿਰੋਧ ਆ ਗਿਆ ਵੀ ਇਹ ਗਲਤ ਹੈ। ਤੇਰਾਂ ਤਰੀਕ ਨੂੰ ਉਹਨਾਂ ਨੇ ਐਕਸ਼ਨ ਕੀਤਾ, ਚੌਦਾਂ ਨੂੰ ਅਸੀਂ ਮੀਟਿੰਗ ਕਰਕੇ ਪੰਦਰਾਂ ਤਰੀਕ ਨੂੰ ਹੀ ਰੇਲਾਂ ਰੋਕੀਆਂ ਨੇ। ਇਹ ਮੈਂ ਇਸੇ ਤਰ੍ਹਾਂ ਜਿਹੜੀ ਤੇਈ ਤਰੀਕ ਦੀ, ਮੇਰੇ ਇੱਕੀ ਤਰੀਕ ਦੀ ਘਟਨਾ ਹੋਈ ਹੈ, ਉਹ ਤੇ ਬਾਈ ਨੂੰ ਸਾਰਿਆਂ ਨੇ ਮੀਟਿੰਗ ਕਰਕੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਫੀਲਡ 'ਚ ਆ ਗਈਆਂ।
ਬਾਈ ਜੀ।
ਯਾਨੀ ਇਸ ਤਰ੍ਹਾਂ ਅਸੀਂ ਕਿਤੇ ਕੁਤਾਹੀ ਨਹੀਂ ਕਰਦੇ, ਉਹ ਅਸੀਂ ਸਾਡੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਨੈਤਿਕ ਤੌਰ ਤੇ ਇਹ ਇਹਦੇ ਇਹਦੇ ਜਮਾਂ ਪੱਖ 'ਚ ਖੜ੍ਹਦੇ ਰਹੇ ਹਾਂ, ਜ਼ਬਰ ਦੇ ਵਿਰੋਧ 'ਚ ਖੜ੍ਹਦੇ ਰਹੇ।
ਮਾਰਚ ਦੇ ਵਿੱਚ ਜੇ ਗੱਲ ਕਰੀਏ ਪ੍ਰਧਾਨ ਜੀ, ਪਹਿਲੇ ਹਫਤੇ ਕੋਡ ਲੱਗ ਜਾਣਾ, ਤਾਂ ਲੱਗਦਾ ਵੀ ਜਿਹੜੀਆਂ ਮੰਗਾਂ ਨੇਗੀਆਂ ਕਿਸਾਨਾਂ ਦੀਆਂ ਕੇਂਦਰ ਸਰਕਾਰ ਤੋਂ ਮਨਵਾਈਆਂ ਜਾ ਸਕਦੀਆਂ ਨੇ ਇਸ ਤੋਂ ਪਹਿਲਾਂ?
ਕੋਰਟ ਸਾਡੇ ਵਾਸਤੇ ਕੀ ਡਿੱਕਾ ਭਲਾ? ਕੋਰਟ ਲੱਗ ਜਾਵੇ, ਕੋਰਟ ਤਾਂ ਚੋਣ ਲੜਨ ਵਾਲੀਆਂ ਪਾਰਟੀਆਂ ਵਾਸਤੇ ਆ ਵੀ ਹੁਣ ਆ ਗਿਆ ਮੌਕਾ ਡੁਗ ਡੁਗੀ ਖੜਕਾਉਣ ਦਾ, ਉਹ ਖੜਕਾ ਲੈਣਗੇ। ਜਨਤਕ ਜਥੇਬੰਦੀਆਂ ਦੇ ਵਿੱਚ ਅਸੀਂ ਆ, ਅਸੀਂ ਨੇ ਕਿਹੜਾ ਚੋਣਾਂ ਲੜਨੀਆਂ ਨੇ। ਅਸੀਂ ਤਾਂ ਜਦੋਂ ਫਿਰ ਸੇ ਠੀਕ ਹੈ ਉਦੋਂ ਇਹ ਕਹਿ ਦੇਣਗੇ ਤੁਹਾਡੀਆਂ ਮੰਗਾਂ ਭਾਈ ਮੰਨੀਆਂ ਨੇ, ਇੰਪਲੀਮੈਂਟ ਨਹੀਂ ਕਰ ਸਕਦੇ। ਚੋਣ ਚੋਣ ਮੈਨੀਫੈਸਟੋ 'ਚ ਤਾਂ ਦਰਜ ਕਰ ਸਕਦੇ ਹੋ, ਕਰਜ਼ਾ ਮਾਫੀ ਦੀ ਤਾਂ ਕਰ- ਦਰਜ ਕਰ ਸਕਦੇ ਹੋ, ਡਬਲਯੂ ਟੀ ਚੋਂ ਬਾਹਰ ਆਉਣ ਦੀ ਗੱਲ ਵੀ ਤਾਂ ਦਰਜ ਕਰ ਸਕਦੇ ਹੋ, ਐਸ ਐਮ ਐਸ ਪੀ ਦਾ ਕਾਨੂੰਨ ਬਣਾਉਣ ਦੀ ਗੱਲ ਤਾਂ ਤੁਸੀਂ ਦਰਜ ਕਰ ਸਕਦੇ ਹੋ।